ਹੋਈ। ਗੁਰੂ ਦੀ ਦੱਸੀ ਸੇਵਾ ਕਰਕੇ ਹਰ ਇੱਕ ਆਪ ਦਾ ਜੀਵਨ ਸਫਲਾ ਬਣਾ ਰਿਹਾ ਹੈ। ਭਾਈ ਮੰਝ ਉਹ ਮਾਹੌਲ ਚਾਲ ਦੇਖ ਕੇ ਬੜਾ ਪ੍ਰਭਾਵਿਤ ਹੋਇਆ। ਕਿੱਡਾ ਸੁੰਦਰ ਮਾਹੌਲ, ਕਿੰਨੇ ਪ੍ਰੇਮ ਭਾਵਨਾ ਦੇ ਨਾਲ ਸਾਰੇ ਉਸ ਸੱਚੇ ਪਰਮਾਤਮਾ ਨੂੰ ਚੇਤਾ ਕਰਦੇ ਆ, ਸੇਵਾ ਦੇ ਵਿੱਚ ਜੁਟੇ ਨੇ। ਕਾਸ਼ ਕਿਤੇ ਇਸ ਗੁਰੂ ਦੀ ਸੰਗਤ ਮੈਨੂੰ ਵੀ ਪ੍ਰਾਪਤ ਹੋ ਜਾਏ, ਕਾਸ਼ ਕਿਤੇ ਇਹਨਾਂ ਦੇ ਗੁਰੂ ਦੇ ਚਰਨਾਂ ਦੀ ਛੋਹ ਮੈਨੂੰ ਵੀ ਪ੍ਰਾਪਤ ਹੋ ਜਾਏ। ਭਾਈ ਮੰਝ ਵੀ ਐਸੇ ਗੁਰੂ ਦੇ ਚਰਨਾਂ ਦੀ ਸੇਵਾ ਲੋਚਦਾ ਤੇ ਭਾਈ ਮੰਝ ਨੂੰ ਪ੍ਰਾਪਤ ਵੀ ਹੋਈ। ਉਹਦੇ ਵੱਟੇ ਦੇ ਵਿੱਚ ਭਾਈ ਮੰਝ ਜੀ ਨੇ ਸੰਸਾਰ ਦੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਕਿ ਲੋਕ ਕੀ ਆਖਦੇ ਨੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਮਿਲਣ ਤੋਂ ਬਾਅਦ ਫਰਿਆਦ ਕੀਤੀ ਸੀ, ਮਾਲਕ ਮੈਨੂੰ ਵੀ ਸਿੱਖੀ ਦੀ ਦਾਤ ਬਖਸ਼ਿਸ਼ ਕਰੋ, ਆਪ ਜੀ ਦੇ ਚਰਨਾਂ ਦਾ ਭੋਰਾ।